ਅੱਜ ਆਪਣਾ ਟੌਪਿਕ ਹੈਗਾ ਫੀਡ ਬਣਾਉਣ ਦੇ ਉੱਤੇ, ਘਰੇ ਫੀਡ ਆਪਾਂ ਦੇਸੀ ਕਿਵੇਂ ਬਣਾ ਸਕਦੇ ਆਂਗੇ। ਇਹਦੇ ਵਿੱਚ ਆਪਾਂ ਲਿਆ ਹੈਗਾ 1 ਕੁਆਂਟਲ ਛਿਲਕਾ ਲਿਆ ਹੈਗਾ, 50 ਕਿਲੋ ਕਣਕ ਦਾ ਚੋਕਰ ਲਿਆ ਹੈਗਾ ਤੇ 50 ਕਿਲੋ ਇਹਦੇ ਵਿੱਚ ਆਪਾਂ ਮੱਕੀ ਪਾਈ ਹੈਗੀ ਤੇ 50 ਕਿਲੋ ਹੀ ਇਹਦੇ ਵਿੱਚ ਆਪਾਂ ਖਲ ਪਾ ਲਈ ਆ ਤੇ ਕੁਆਂਟਲ ਇਹਦੇ ਵਿੱਚ ਘਰ ਦੀ ਆਪਾਂ ਕਣਕ ਪਾ ਲਈ ਆ ਤੇ ਕੁਆਂਟਲ ਦੇ ਮਗਰ 1 ਕਿਲੋ ਆਪਾਂ ਇਹਦੇ 'ਚ ਨੂਣ ਪਾ ਲਿਆ ਤੇ 2 ਕੁਆਂਟਲ ਦੇ ਪਿੱਛੇ ਇੱਕ ਆਪਾਂ ਮਿੱਠਾ ਸੋਡਾ ਪਾ ਲਿਆ। ਅੱਛਾ, ਉਹਦੇ ਦੇ ਉੱਤੇ ਇਹ ਹੁੰਦਾ ਹੈਗਾ ਵੀ ਜਿਹੜਾ ਆਪਾਂ ਪਾਊਡਰ ਕਹਿ ਦਿੰਦੇ ਆ ਵੀ ਫੀਡ ਬਣਾਉਣ ਮੌਕੇ ਵੀ ਆਪਾਂ ਉਹਦੇ ਵਿੱਚ ਪਾ ਲਈਏ, ਉਹਦੇ ਵਿੱਚ ਨਹੀਂ ਪਾਊਡਰ ਤੇ ਪਾਉਣਾ ਚਾਹੀਦਾ। ਇਹ ਦਾਣਾ ਭਿੱਜਿਆ ਰਹਿੰਦਾ ਹੈ, ਪਾਊਡਰ ਦਾ ਤੰਤ ਖਤਮ ਹੋ ਜਾਂਦਾ ਹੈਗਾ। ਪਾਊਡਰ ਨੂੰ ਤੁਸੀਂ ਇੱਕ ਚਮਚਾ ਆਪਦੇ ਕੋਲੇ ਰੱਖ ਕੇ 2 ਚਮਚੇ ਇੱਕ ਪਸ਼ੂ ਮਗਰ ਰੋਜ਼ ਦੇ ਰੂਟੀਨ ਦੇ ਵਿੱਚ ਦਿਓ। ਇਸ ਤਰ੍ਹਾਂ ਦੇ ਪਾਊਡਰ ਦੇ ਨਾਲ ਫਿਰ ਬਿਲਕੁਲ ਪਸ਼ੂ ਸਹੀ ਰਹੂਗਾ। ਔਰ ਜਿਹੜੀਆਂ ਆਪਾਂ ਫੀਡਾਂ ਲਿਆਉਂਦੇ ਆ, ਉਹਦੇ ਵਿੱਚ ਇਹ ਨਹੀਂ ਪਤਾ ਵੀ ਕੀ ਕੀ ਕੈਮੀਕਲ ਮਿਲਾਇਆ ਗਿਆ। ਜਿਹੜੀ ਹੁਣ ਇਹਦੇ ਵਿੱਚ ਆਪਾਂ ਖਲ ਪਾਈ ਆ, ਖਲ ਵੀ ਆਪਾਂ ਕੋਹਲੂ ਦੀ ਪਾਈ ਹੈਗੀ, ਦੂਜੀ ਆਪਾਂ ਇੰਜਣ ਮਾਰਕਾ ਨਹੀਂ ਪਾਈ। ਆਪਾਂ ਕਹਿ ਦਿੰਦੇ ਆ ਵੀ ਇੰਜਣ ਮਾਰਕਾ ਖਲ ਪਾ ਦਿਓ। ਇੰਜਣ ਮਾਰਕਾ ਖਲ ਦੇ ਵਿੱਚ ਕੀ ਆ, ਉਹ ਇੱਕ ਵਾਰੀ ਰਿਪੀਟ ਕਰਕੇ ਦੁਬਾਰੇ ਫੇਰ ਉਹਨੂੰ ਰਿਪੀਟ ਕਰ ਦਿੰਦੇ ਆ। ਤੁਸੀਂ ਵੱਡੇ ਸਪੈਲਰਾਂ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ, ਉਹ ਇੱਕ ਵਾਰੀ ਤੇਲ ਕੱਢਦੇ ਆ, ਫਿਰ ਵਾਰ-ਵਾਰ ਉਹਨੂੰ ਰਿਪੀਟ ਕਰ ਦਿੰਦੇ ਹੈਗੇ। ਉਹਦੇ ਵਿੱਚ ਬਿਲਕੁਲ ਤੇਲ ਨਹੀਂ ਹੁੰਦਾ। ਜਿਹੜਾ ਇਹ ਕੋਹਲੂ ਹੁੰਦਾ, ਇਹ ਕੋਹਲੂ ਕੱਚੀ ਘਾਣੀ ਦਾ ਹੈਗਾ ਤੇ ਇਸ ਤਰ੍ਹਾਂ ਦਾ ਕਰਕੇ ਇਹ ਫੀਡ ਆ ਜਿਹੜੀ ਬਹੁਤ ਤਿਆਰ ਹੁੰਦੀ ਆ। ਮੇਰੇ ਕੋਲੇ ਆ ਤਿੰਨ ਪਸ਼ੂ ਆ, ਤਿੰਨ ਪਸ਼ੂਆਂ ਮਗਰ ਇੱਕ ਪਸ਼ੂ ਨੂੰ ਮੈਂ ਦੁੱਧ ਵਾਲੇ ਪਸ਼ੂ ਨੂੰ 4 ਕਿਲੋ ਦਾਣਾ ਪਾਉਣਾ ਇੱਕ ਟਾਈਮ ਦਾ, 8 ਕਿਲੋ ਦਾਣਾ ਪਾਉਣਾ। ਜਿਹੜੀ ਰਹੀ ਵੱਛੀ, ਵੱਛੀ ਦਾ ਮਤਲਬ ਆਪਾਂ 2 ਕੁ ਕਿਲੋ ਰੋਜ਼ ਦਾ ਲਾ ਲਓ ਤੇ ਨਿੱਕੀ ਨੂੰ ਉਹਦੇ ਵਿੱਚੋਂ ਹੀ ਹੋ ਜਾਂਦਾ। ਇਹ ਵੱਛੀ ਸਮਝ ਲਓ ਵੀ 16 ਮਹੀਨਿਆਂ ਦੀ ਆ ਤੇ 16 ਮਹੀਨਿਆਂ ਦੀ ਇਹ ਵੱਛੀ ਹੁਣ ਤਿਆਰ ਆ। ਵਜਨ ਘੱਟ ਕਰਕੇ ਇਹਦਾ ਆਪਾਂ ਟੀਕਾ ਹਜੇ ਭਰਾਇਆ ਨਹੀਂ, ਹੁਣ ਟੀਕਾ ਗਾਹਾਂ ਅਪ੍ਰੈਲ ਦੇ ਵਿੱਚ ਭਰਾਵਾਂਗੇ। ਮੈਂ ਸਾਰੇ ਕਿਸਾਨ ਭਰਾਵਾਂ ਨੂੰ, ਵੀਰ ਭਰਾਵਾਂ ਨੂੰ ਇਹੀ ਰਾਏ ਦਿੰਦਾ, ਇੱਕ ਤਾਂ ਫੀਡ ਇਹ ਸਸਤੀ ਪੈਂਦੀ ਆ, ਇਹ 30 ਕੁ ਰੁਪਈਏ ਆਪਾਂ ਨੂੰ ਫੀਡ ਸਾਰੀ ਪੈ ਗਈ ਹੈਗੀ। ਜਿਵੇਂ ਛਿਲਕਾ ਲਾ ਲਓ, 29 ਕੁ ਰੁਪਈਏ ਛਿਲਕਾ ਮਿਲਿਆ ਹੈ। ਕਣਕ ਆਪਣੀ ਘਰ ਦੀ ਹੋ ਗਈ, ਮੱਕੀ 26, 25, 26 ਰੁਪਈਏ ਆ, ਚੋਕਰ 23 ਰੁਪਈਏ ਹੈਗੇ ਕਣਕ ਦਾ। ਤੇ ਇਸ ਤਰ੍ਹਾਂ ਕਰਕੇ ਜਿਵੇਂ ਇਹ ਸਮਾਨ ਹੈਗਾ, ਸਮਾਨ ਸਾਰਾ ਟੋਟਲ ਰਲਾ ਕੇ ਟੋਟਲ ਰੇਸ਼ੋ ਇਹਦੀ 30 ਦੀ ਪੈਂਦੀ ਆ। ਕੋਈ ਵੀ ਆਪਾਂ ਲੈ ਆਈਏ ਫੀਡ, ਉਹਦੇ ਵਿੱਚ ਇਹ ਨਹੀਂ ਪਤਾ ਵੀ ਕੀ ਪਾਉਣਾ ਹੈ, ਕੀ ਨਹੀਂ ਪਾਉਣਾ।